ਜਾਣਦੇ ਹਾਂ ਕਿ ਕੁਝ ਪਿਛੇ ਜਿਹੜਾ ਤੋਂ ਹਿਮਾਚਲ ਦੇ ਵਿੱਚ ਜ਼ਿਆਦਾ ਬਰਸਾਤ ਹੋਣ ਦੇ ਕਾਰਨ ਉਹਦੇ ਨਾਲ ਨਾਲ ਪੰਜਾਬ ਵਿੱਚ ਵੀ ਲਗਾਤਾਰ ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਕੁਝ ਹਲਕਿਆਂ ਦੇ ਵਿੱਚ ਜੋ ਫਲੱਡ ਆਇਆ ਹੈ ਖਾਸ ਕਰਕੇ ਕਪੂਰਥਲਾ ਦੇ ਵਿੱਚ ਜਿੱਤੂਸੀ ਬਾਂਦ ਦੇ ਨਾਲ ਜਿੱਥੇ ਅੱਜ ਫਲੱਡ ਦੇਖਣ ਲਈ ਸਿਆਏ ਹਾਂ ਕਿਉਂਕਿ ਇਹ ਸਾਰੀ ਕੁਦਰਤੀ ਪਰਮਾਤਮਾ ਦਾ ਪਾਣਾ ਹੈ ਕਿ ਉੱਥੇ ਕਿਸੇ ਇਨਸਾਨ ਦਾ ਕੋਈ ਜ਼ੋਰ ਨਹੀਂ ਪਰ ਸਾਡੇ ਬਹੁਤ ਹੀ ਸਤਕਾਰਯੋਗ ਮੈਂਬਰ ਪਾਰਲੀਮੈਂਟ ਇਸ ਹਲਕੇ ਤੋਂ ਜਮਨ ਰੈਨਮਾਈ ਵੀ ਕਰਦੇ ਨੇ ਔਰ ਖਾਸ ਕਰਕੇ ਪਰਿਆਵਰਨ ਦੇ ਬਹੁਤ ਹੀ ਪ੍ਰੇਮੀ ਐਕਸਪਰਟ ਨੇ ਸੰਤ ਸਿਚੇਵਾਲ ਜੀ ਉਹ ਲਗਾਤਾਰ ਪਹਿਲੇ ਦਿਨ ਤੋਂ ਜੋ ਵੀ ਫਲੱਡ ਆਇਆ ਹੈਗਾ ਕਿਸੇ ਲੋਕਾਂ ਦਾ ਜਾਨੀ ਮਾਨੀ ਨੁਕਸਾਨ ਨਾ ਹੋਵੇ ਉਸ ਨੂੰ ਬਚਾ ਕਰਨ ਲਈ ਲਗਾਤਾਰ ਪ੍ਰਯਾਸ ਕਰੇ ਨੇ ਦਿਨ ਰਾਤ ਲੋਕਾਂ ਦੀ ਸੇਵਾ 'ਚ ਲੱਗੇ ਨੇ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਇਸ ਇਲਾਕੇ ਦੇ ਬਹੁਤ ਹੀ ਰੈਬਰ ਹੈਗੇ ਨੇ ਉਨ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਿਹਾਰ ਭਗਵੰਤ ਸਿੰਘ ਮਾਨ ਸਾਹਿਬ ਤੁਸੀਂ ਸਾਰੇ ਜਾਣਦੇ ਹੋ ਕਿ ਲਗਾਤਾਰ ਜਲਦਾ ਫਲੱਡ ਆਇਆ ਹੈਗਾ ਉਹ ਲਗਾਤਾਰ ਹਰ ਜ਼ਿਲ੍ਹੇ ਚ ਜਾ ਕੇ ਲੋਕਾਂ ਨਾਲ ਸੰਪਰਕ ਕਰ ਰਹੇ ਨੇ ਔਰ ਜਿਹੜੀ ਵੀ ਲੋਕਾਂ ਨੂੰ ਜ਼ਰੂਰਤਾਂ ਚੀਜ਼ ਚਾਹੇ ਰਾਸ਼ਨ ਹੈ ਚਾਹੇ ਕੋਈ ਵੀ ਸਮਗਰੀ ਨੂੰ ਚਾਹੀਦੀਏ ਉਹਦਾ ਪ੍ਰਸ਼ਾਸਨ ਤੋਂ ਇੰਤਜ਼ਾਮ ਕੀਤਾ ਜਾ ਰਿਹਾ ਹੈ ਕਿ ਕੋਈ ਤੁਦੋ ਹੋਇਆ ਕਿ ਪਹਿਲੀ ਵਾਰੀ ਉਹਨਾਂ ਨੇ ਕਿ ਜੇ ਮਕਮਲ ਤਨੇ ਆਪਰਾ ਜੋ ਹੈਲੀਕਾਪਟਰ ਸਰਕਾਰੀ ਉਹ ਵੀ ਲੋਕਾਂ ਨੂੰ ਸਪੋਰਟ ਕਰਦਾ ਹੈ ਕਿ ਲੋਕਾਂ ਦੇ ਵਾਸਤੇ ਰਾਸ਼ਨ ਪਹੁੰਚਾਉਣ ਵਾਸਤੇ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਸੋ ਇਸ ਜੋ ਪ੍ਰਸ਼ਾਸਨ ਹੈ ਬੰ ਦੇਖਿਆ ਸਭ ਨੂੰ ਮਿਲਿਆ ਕਿ ਤਕਰੀਬਨ ਜੋ ਹੈ ਇਥੇ ਕੋਈ ਵੀ ਜਾਨੀ ਮਾਲ ਦਾ ਨੁਕਸਾਨ ਨਹੀਂ ਹੋਇਆ ਔਰ ਸਾਰਾ ਹੀ ਬਚਾਅ ਹੋ ਗਿਆ ਕਿਉਂਕਿ ਜੋ ਨੁਕਸਾਨ ਫਸਲਾਂ ਦਾ ਹੈ ਚਾਹੇ ਘਰਾਂ ਦਾ ਹੈ ਇਹ ਤੇ ਦੁਬਾਰਾ ਸਰਕਾਰਾਂ ਫੰਡ ਦੇ ਕੇ ਕਿਉਂਕਿ ਇਹ ਬੜਾ ਦੁੱਖਦਾਈ ਹੁੰਦਾ ਵੈਸੇ ਤੇ ਕਿਸੇ ਦੇ ਘਰ ਨੂੰ ਡਿੱਗ ਜਾਣਾ ਕਿਸੇ ਦੇ ਘਰ ਨੂੰ ਛੱਡ ਕੇ ਜਾਣਾ ਇਹ ਕੋਈ ਆਸਾਨ ਕੰਮ ਨਹੀਂ ਹੁੰਦਾ ਪਰ ਫਿਰ ਵੀ ਸਰਕਾਰਾਂ ਦੇ ਵਾਸਤੇ ਪੂਰਾ ਇੰਤਜ਼ਾਮ ਕਰੀਆਂ ਨੇ ਪੂਰਾ ਇਹਨਾਂ ਨੂੰ ਮਾਲੀ ਸਦਾ ਦਿੱਤੀ ਜਾਵੇਗੀ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿੰਨੇ ਵੀ ਸਾਥੀ ਹੈਗੇ ਨੇ ਖਾਸ ਕਰਕੇ ਐਨਜੀਓ ਕੱਲੇ ਐਨਜੀਓ ਹਨ ਜੋ ਦੀਯੋਗਪਤੀ ਨੇ ਸਾਰੇ ਸੰਸਿਚੇਵਾਲ ਜੀ ਮਹਾਰਾਜ ਜੀ ਦੇ ਕਹਿੰਦੇ ਉੱਪਰ ਉਹ ਸੇਵਾ ਕਰ ਰਹੇ ਨੇ ਔਰ ਹੋਰ ਵੀ ਮੈਂ ਬੇਨਤੀ ਕਰਾਂਗਾ ਜਿਹੜੇ ਹੋਰ ਰਹਿ ਗਏ ਨੇ ਉਹ ਵੀ ਕਿਉਂਕਿ ਇਹ ਸਾਰੇ ਸਾਡੇ ਭੈਣ ਭਾਈ ਨੇ ਸਾਡਾ ਇੱਕ ਪਰਿਵਾਰ ਹੈਗਾ ਜਿਨ੍ਹਾਂ ਨੂੰ ਆਪਣੇ ਘਰ ਫੜ ਕੇ ਜਾਣਾ ਪੈ ਰਿਹਾ ਉਹਨਾਂ ਦਾ ਪੂਰਾ ਉਹਨਾਂ ਦੀ ਹੈਲਪ ਕੀਤੀ ਜਾਵੇ ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇ ਇੱਥੇ ਤਦਾਰ ਕੋਵਨ ਸੇ ਮਾਨ ਸਾਹਿਬ ਮੁਕੰਤੀ ਪੰਜਾਬ ਹੋਣਾਂ ਵੱਲੋਂ ਪੂਰੀ ਗਰੰਟੀ ਹੈਗੀ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਜੋ ਵੀ ਨੁਕਸਾਨ ਹੋਏਗਾ ਉਹਦੀ ਉੱਪਰ ਭਾਈ ਕੀਤੀ ਜਾਵੇਗੀ ਸੋ ਮੈਂ ਅਸ਼ੋਰ ਕਰਦਾ ਹਾਂ ਕਿ ਕਿਸੇ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਇਹ ਕੁਝ ਦਿਨਾਂ ਦੀ ਗੱਲ ਹੈਗੀ ਹੈ ਔਰ ਅਲਮਿਲ ਕੇ ਅਸੀਂ ਇਸ ਦੁੱਖ ਦੀ ਕੜੀ ਤੋਂ ਬਾਹਰ ਨਿਕਲੀਏ ਜੋ ਫਲੱਡ ਆਇਆ ਹੈ ਆਸ-ਆਸਾ ਪਾਣੀ ਥਲੇ ਢਲ ਜਾਏਗਾ ਪਰ ਇਸ ਸਮੇਂ ਜੋ ਸਾਨੂੰ ਲੋੜ ਹੈਗੀ ਹੈ ਆਪਣੇ ਸਾਥੀਆਂ ਦਾ ਸਹਿਯੋਗ ਦੇਣ ਦੀ ਉਹਨਾਂ ਦੀ ਮਦਦ ਕਰਨ ਦੀ ਉਹ ਅਸੀਂ ਬੰਚੜੀ ਕਰੀਏ ਤਾਂ ਕਿ ਸਾਡਾ ਕੋਈ ਵੀ ਭੈਣ ਭਾਈ ਜਿਹੜਾ ਹੈ ਕਿਸੇ ਦੀ ਜਾਨੀ ਨੁਕਸਾਨ ਨਾ ਹੋਵੇ ਬਹੁਤ ਬਹੁਤ ਧੰਨਵਾਦ